ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕਥਿਤ ਗੈਰ ਕਾਨੂੰਨੀ ਸੱਟੇਬਾਜ਼ੀ ਦੀ ਵੈਬਸਾਈਟ ਦੇ ਸੰਚਾਲਨ ਨਾਲ ਸੰਬੰਧਿਤ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਸਾਬਕਾ ਕ੍ਰਿਕਟਰ ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਦੀਆਂ ਗਿਆਰਾਂ ਦਸ਼ਮਲਵ ਇੱਕ ਚਾਰ ਕਰੋੜ ਰੁਪਏ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਲਿਆ ਹੈ। ਅਧਿਕਾਰਿਤ ਸੂਤਰਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੂਤਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਆਨਲਾਈਨ ਸੱਟੇਬਾਜ਼ੀ ਸਾਈਟ ਵਨ ਐਕਸ ਬੈਟ ਵਿਰੁੱਧ ਮਾਮਲੇ ਦੇ ਵਿੱਚ ਮਨੀ ਲਾਂਡਰਿੰਗ ਰੋਕਥਾਮ ਐਕਟ ਪੀ ਐਮ ਐਲ ਏ ਦੇ ਤਹਿਤ ਧਵਨ ਦੀ ਚਾਰ ਦਸ਼ਮਲਵ ਪੰਜ ਕਰੋੜ ਦੀ ਅਚਲ ਜਾਇਦਾਦ ਅਤੇ ਰੈਨਾ ਦੀ ਛੇ ਦਸ਼ਮਲਵ ਚੌਂਹਠ ਕਰੋੜ ਰੁਪਏ ਦੀ ਮਿਊਚੁਅਲ ਫੰਡਾਂ ਨੂੰ ਜ਼ਬਤ ਕਰਨ ਦੇ ਲਈ ਅਸਥਾਈ ਆਦੇਸ਼ ਜਾਰੀ ਕੀਤੇ ਗਏ ਨੇ। ਸੰਘੀ ਏਜੰਸੀ ਨੇ ਜਾਂਚ ਦੇ ਵਿੱਚ ਪਾਇਆ ਹੈ ਕਿ ਦੋਵੇਂ ਕ੍ਰਿਕਟਰਾਂ ਨੇ ਐਕਸਬੈਟ ਅਤੇ ਇਸ ਦੇ ਸਹਿਯੋਗੀਆਂ ਨਾਲ ਜਾਣਬੁੱਝ ਕੇ ਉਤਸ਼ਾਹਿਤ ਕਰਨ ਦੇ ਲਈ ਵਿਦੇਸ਼ੀ ਸੰਸਥਾਵਾਂ ਦੇ ਨਾਲ ਸਮਝੌਤੇ ਕੀਤੇ ਸਨ। ਦੋਵੇਂ ਕ੍ਰਿਕਟਰਾਂ ਤੋਂ ਇਲਾਵਾ ਈਡੀ ਨੇ ਆਪਣੇ ਜਾਂਚ ਦੇ ਹਿੱਸੇ ਵਜੋਂ ਯੁਵਰਾਜ ਸਿੰਘ ਅਤੇ ਰੋਬਿਨ ਉਥੱਪਾ, ਅਦਾਕਾਰ ਸੋਨੂ ਸੂਦ, ਉਰਵਸ਼ੀ ਰੁਤੇਲਾ, ਸਿਮੀ ਚੱਕਰਵਰਤੀ ਅਤੇ ਅੰਕੁਸ਼ ਹਾਜਰਾ ਵਰਗੇ ਹੋਰ ਸਾਬਕਾ ਕ੍ਰਿਕਟਰਾਂ ਅਤੇ ਅਦਾਕਾਰਾਂ ਤੋਂ ਵੀ ਪੁੱਛਗਿੱਛ ਕੀਤੀ ਹੈ। ਕੈਰੇਬੀਅਨ ਟਾਪੂ ਕੁਰਕਾਓ ਵਿੱਚ ਰਜਿਸਟਰਡ ਵਨ ਐਕਸ ਬੈਟ ਪੋਰਟਲ ਦੁਆਰਾ ਸੱਟੇਬਾਜ਼ੀ ਉਦਯੋਗ ਦੇ ਵਿੱਚ ਅਠਾਰਾਂ ਸਾਲ ਦੇ ਤਜਰਬੇ ਵਾਲੇ ਇੱਕ ਵਿਸ਼ੇਸ਼ ਪੱਧਰ ਤੇ ਮਾਨਤਾ ਪ੍ਰਾਪਤ ਬੁੱਕਮੇਕਰ ਵਜੋਂ ਇਸ ਨੂੰ ਦਰਸਾਇਆ ਗਿਆ ਸੀ। ਸੋ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਇਹ ਵੱਡੀ ਕਾਰਵਾਈ ਈਡੀ ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਗੈਰ ਕਾਨੂੰਨੀ ਸੱਟੇਬਾਜ਼ੀ ਵੈਬਸਾਈਟ ਨੂੰ ਲੈ ਕੇ ਭਾਰਤ ਦੇ ਇਹਨਾਂ ਕ੍ਰਿਕਟਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਵੈਬਸਾਈਟ ਦੇ ਸੰਚਾਲਨ ਨਾਲ ਸੰਬੰਧਿਤ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਇਹਨਾਂ ਸਾਬਕਾ ਕ੍ਰਿਕਟਰਾਂ ਸੁਦੇਸ਼ ਰੈਨਾ, ਸੁਰੇਸ਼ ਰੈਨਾ ਅਤੇ ਸ਼ਿਖਰ ਧਵਨ ਦੀਆਂ ਜਾਇਦਾਦਾਂ, ਜਿਨ੍ਹਾਂ ਦੀ ਕੁੱਲ ਕੀਮਤ ਗਿਆਰਾਂ ਦਸ਼ਮਲਵ ਇੱਕ ਚਾਰ ਕਰੋੜ ਮਾਪੀ ਗਈ ਹੈ, ਇਹਨਾਂ ਜਾਇਦਾਦਾਂ ਨੂੰ ਜ਼ਬਤ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਅਧਿਕਾਰਿਤ ਸੂਤਰਾਂ ਤੋਂ ਇਹ ਜਾਣਕਾਰੀ ਪ੍ਰਾਪਤ ਹੋਈ ਹੈ। ਸੂਤਰਾਂ ਨੇ ਦੱਸਿਆ ਕਿ ਆਨਲਾਈਨ ਸੱਟੇਬਾਜ਼ੀ ਸਾਈਟ ਵਨ ਐਕਸ ਬੈਟ ਵਿਰੁੱਧ ਮਾਮਲੇ ਦੇ ਵਿੱਚ ਮਨੀ ਲਾਂਡਰਿੰਗ ਰੋਕਥਾਮ ਐਕਟ ਪੀ ਐਮ ਐਲ ਏ ਦੇ ਤਹਿਤ ਧਵਨ ਦੀ ਸਾਢੇ ਚਾਰ ਕਰੋੜ ਰੁਪਏ ਦੀ ਅਚਲ ਜਾਇਦਾਦ ਤੇ ਰੈਣਾ ਦੀ ਛੇ ਕਰੋੜ ਚੌਂਹਠ ਲੱਖ ਰੁਪਏ ਦੇ ਮਿਊਚੁਅਲ ਫੰਡਾਂ ਨੂੰ ਜ਼ਬਤ ਕਰਨ ਦੇ ਅਸਥਾਈ ਆਦੇਸ਼ ਜਿਹੜੇ ਨੇ ਉਹ ਇਨਫੋਰਸਮੈਂਟ ਵੱਲੋਂ ਜਾਰੀ ਕੀਤੇ ਗਏ ਨੇ। ਕੇਂਦਰੀ ਏਜੰਸੀ ਨੇ ਆਪਣੀ ਜਾਂਚ ਦੇ ਵਿੱਚ ਪਾਇਆ ਕਿ ਦੋਵੇਂ ਸਾਬਕਾ ਕ੍ਰਿਕਟਰਾਂ ਨੇ ਐਕਸਬੈਟ ਅਤੇ ਇਸ ਦੇ ਸਹਿਯੋਗੀਆਂ ਨਾਲ ਜਾਣਬੁੱਝ ਕੇ ਉਤਸ਼ਾਹਿਤ ਕਰਨ ਦੇ ਲਈ ਵਿਦੇਸ਼ੀ ਸੰਸਥਾਵਾਂ ਨਾਲ ਸਮਝੌਤੇ ਕੀਤੇ ਸਨ। ਸੋ ਇਹਨਾਂ ਦੋਵਾਂ ਕ੍ਰਿਕਟਰਾਂ ਤੋਂ ਇਲਾਵਾ ਈਡੀ ਨੇ ਆਪਣੇ ਜਾਂਚ ਦੇ ਹਿੱਸੇ ਵਜੋਂ ਯੁਵਰਾਜ ਸਿੰਘ, ਰੋਬਿਨ ਉਥੱਪਾ, ਅਦਾਕਾਰ ਸੋਨੂ ਸੂਦ, ਉਰਵਸ਼ੀ ਰੁਤੇਲਾ, ਸਿਮ ਮਿਮੀ ਚੱਕਰਵਰਤੀ ਅਤੇ ਹੋਰ ਕਈਆਂ ਤੋਂ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਹੈ। ਕੈਰੇਬੀਅਨ ਟਾਪੂ ਕੁਕਰਾਓ ਦੇ ਵਿੱਚ ਰਜਿਸਟਰਡ ਵਨ ਐਕਸ ਬੈਟ ਪੋਰਟਲ ਦੁਆਰਾ ਸੱਟੇਬਾਜ਼ੀ ਉਦਯੋਗ ਦੇ ਵਿੱਚ ਅਠਾਰਾਂ ਸਾਲ ਦੇ ਤਜਰਬੇ ਵਾਲੇ ਇੱਕ ਵਿਸ਼ਵ ਪੱਧਰ ਦੇ ਮਾਨਤਾ ਪ੍ਰਾਪਤ ਬੁੱਕ ਮੇਕਰ ਵਜੋਂ ਆਪਣੇ ਆਪ ਨੂੰ ਦਰਸਾਇਆ ਗਿਆ ਸੀ। ਸੋ ਇਸ ਮਾਮਲੇ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਇਹ ਵੱਡੀ ਕਾਰਵਾਈ ਕਰਦਿਆਂ ਇਹਨਾਂ ਦੋਵਾਂ ਸਾਬਕਾ ਕ੍ਰਿਕਟਰਾਂ ਦੀਆਂ ਗਿਆਰਾਂ ਦਸ਼ਮਲਵ ਚਾਰ ਕਰੋੜ ਦੀਆਂ ਜਾਇਦਾਦਾਂ ਜ਼ਬਤ ਕਰ ਲਈਆਂ ਗਈਆਂ ਨੇ।